ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਵੀ ਕੁਝ ਅਜਿਹੇ ਡਾਕਟਰ, ਅਜਿਹੇ ਪ੍ਰਾਈਵੇਟ hospital ਹੈ ਨੇ ਜਿੱਥੇ ਲਿੰਗ ਜਾਂਚ ਸਰੇਆਮ ਕੀਤੀ ਜਾਂਦੀ ਹੈ। ਬੇਸ਼ੱਕ ਕਾਨੂੰਨ ਬਹੁਤ ਸਖਤ ਹੈ ਤੇ ਬਹੁਤ ਸਖਤ ਧਾਰਾਵਾਂ ਦੇ ਵਿੱਚ ਅਜਿਹੇ ਹਸਪਤਾਲਾਂ ਦੇ, ਅਜਿਹੇ ਡਾਕਟਰਾਂ ਦੇ ਲਾਇਸੈਂਸ ਤੱਕ ਕੈਂਸਲ ਕਰ ਦਿੱਤੇ ਜਾਂਦੇ ਨੇ, ਪਰ ਅਜੇ ਵੀ ਮੋਟੇ ਪੈਸੇ ਕਮਾਉਣ ਦੇ ਚੱਕਰ ਦੇ ਵਿੱਚ ਅਜਿਹੇ ਬਹੁਤ ਸਾਰੇ ਲੋਕ ਨੇ ਜੋ ਅੰਦਰ ਖਾਤੇ ਇਹ ਧੰਦਾ ਬੜੇ ਜ਼ੋਰਾਂ ਤੇ ਚਲਾ ਰਹੇ ਨੇ ਤੇ ਅਜਿਹੇ ਹੀ ਧੰਦੇ ਦੇ ਉੱਤੇ ਕਾਬੂ ਪਾਇਆ ਸਿਹਤ ਵਿਭਾਗ ਅਤੇ ਪੁਲਿਸ ਦੀ ਜੁਆਇੰਟ ਟੀਮ ਨੇ। ਤੁਹਾਨੂੰ ਦੱਸ ਦਈਏ ਕਿ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਪੀਐਨਡੀਟੀ ਐਕਟ ਦੀ ਉਲੰਘਣਾ ਕੀਤੀ ਜਾ ਰਹੀ ਸੀ ਤੇ ਮੋਟੇ ਪੈਸੇ ਲੈ ਕੇ ਲਿੰਗ ਜਾਂਚ ਕੀਤੀ ਜਾ ਰਹੀ ਸੀ ਤੇ ਸੋਚੇ ਸਮਝੇ ਟਰੈਪ ਦੇ ਤਹਿਤ ਨਕਲੀ ਗਾਹਕ ਭੇਜ ਕੇ ਇਸ ਸਾਰੇ ਚੱਲ ਰਹੇ ਕਾਲੇ ਧੰਦੇ ਦਾ ਭਾਂਡਾ ਫੋੜ ਕੀਤਾ ਗਿਆ ਸਿਹਤ ਵਿਭਾਗ ਅਤੇ ਪੁਲਿਸ ਦੀ ਸਾਂਝੀ ਕਾਰਵਾਈ ਦੇ ਵੱਲੋਂ। ਆਖਿਰ ਅਧਿਕਾਰੀਆਂ ਦਾ ਇਸ ਸਾਰੇ ਮਸਲੇ ਤੇ ਕੀ ਕਹਿਣਾ ਹੈ, ਤੁਸੀਂ ਆਪ ਸੁਣੋ।
ਜ਼ਿਲ੍ਹੇ ਦੇ ਵਿੱਚ ਕੋਈ ਬਾਹਰਲੇ ਬੰਦੇ ਗਰੋਹ ਇਹ ਕੋਈ ਪੀਐਨਡੀਟੀ ਐਕਟ ਦੀ ਵਾਇਓਲੇਸ਼ਨ ਕਰਦੇ ਆ ਲੜਕਾ ਲੜਕੀ ਦੇ ਟੈਸਟ ਬਾਰੇ, ਤੇ ਉਸ ਦੇ ਆਧਾਰ ਤੇ ਅਸੀਂ ਸਟੇਟ ਨਾਲ ਕੰਟੈਕਟ ਕੀਤਾ ਤੇ ਉਸ ਦੇ ਨਾਲ ਫਿਰ ਸਾਡੀ ਜੁਆਇੰਟ ਆਪਰੇਸ਼ਨ ਅਸੀਂ ਕੀਤਾ ਤੇ ਉਹ ਇੱਥੇ ਸੀ ਜੈਨ ਨਰਸਿੰਗ ਹੋਮ 'ਚ, ਤੇ ਉਹ ਟਾਊਟ ਦੇ ਤੋਂ ਅਸੀਂ ਪੱਚੀ ਹਜ਼ਾਰ ਰੁਪਏ ਦੀ ਰਕਮ ਜਿਹੜੀ ਤੈਅ ਹੋਈ ਸੀਗੀ, ਉਹ ਅਸੀਂ ਰਿਕਵਰ ਕੀਤੀ ਹੈ। ਤੇ ਉਹ ਜਿੱਥੇ ਉਹ ਸਕੈਨ ਕਰਾਉਂਦੇ ਕਿਸੇ ਨਾ ਕਿਸੇ ਨਰਸਿੰਗ ਹੋਮ ਤੋਂ, ਉੱਥੇ ਉਹਨੂੰ ਦੱਸ ਦਿੰਦੇ ਵੀ ਸਾਰੀਆਂ ਇਹ ਵੀ ਉਹਨਾਂ ਦੇ ਲੜਕੀ ਹੈ, ਤੇ ਉਸ ਨੂੰ ਵੀ ਲੜਕੀ ਦੱਸਿਆ ਗਿਆ। ਸੋ ਅਸੀਂ ਅੱਜ ਇਹ ਅਸੀਂ ਇਸ ਸਟਿੰਗ ਆਪਰੇਸ਼ਨ ਕੀਤਾ ਜੀ ਮਲੇਰਕੋਟਲਾ 'ਚ। ਹੁਣ ਅਸੀਂ ਦੇਖਦੇ ਹਾਂ, ਅਸੀਂ ਮਸ਼ੀਨ ਸੀਲ ਕਰ ਦਿੱਤੀ ਹੈ ਜੀ ਅਸੀਂ।
ਕਿ ਜਿਹੜੇ ਤਿੰਨ ਲੋਕ ਹੈਗੇ ਆ, ਰਵੀਨਾ, ਮਨਜੀਤ ਸਿੰਘ ਤੇ ਪ੍ਰਵੀਨ ਬਾਲਾ, ਜਿਹੜੀ ਕਿ ਮੰਦੀ ਹੈ ਅਹਿਮਦਗੜ੍ਹ ਦੀ ਰਹਿਣ ਵਾਲੀ ਹੈ, ਤੇ ਰਵੀਨਾ ਜਿਹੜੀ ਨਰਸ ਦਾ ਕੰਮ ਕਰਦੀ, ਉਹਨਾਂ ਦੇ ਨਾਲ ਇੱਕ ਲਹਿਰਾ ਦੇ ਵਿੱਚ ਮੈਡੀਕਲ ਸਟੋਰ ਹੈਗਾ, ਮਨਜੀਤ ਸਿੰਘ ਨਾਮ ਦਾ ਵਿਅਕਤੀ ਜਿਹੜਾ ਮੈਡੀਕਲ ਸਟੋਰ ਚਲਾਉਂਦਾ ਹੈ। ਇਹ ਤਿੰਨੇ ਲੋਕ ਜਿਹੜੇ ਮਿਲ ਕੇ ਹੈਗੇ ਆ, ਇੱਕ ਲਿੰਗ ਨਿਰਧਾਰਿਤ ਟੈਸਟ ਜਿਹੜਾ ਹੈਗਾ ਵੱਖ-ਵੱਖ ਢੰਗ ਦੇ ਨਾਲ ਲੋਕਾਂ ਨੂੰ ਪੈਸੇ ਏਟ ਰਹੇ ਔਰ ਠੱਗ ਰਹੇ ਆ। ਕੰਪਲੇਂਟ ਦਿੱਤੀ ਜਾ ਰਹੀ ਹੈ, ਜਿਹਦੇ ਖਿਲਾਫ ਚਾਰ ਸੌ ਵੀਹ, ਇੱਕ ਸੌ ਵੀਹ ਵੀ ਔਰ ਪੀਐਨਡੀਟੀ ਐਕਟ ਦੇ ਜਿਹੜੇ ਧਾਰਾ ਦੇ ਤਹਿਤ ਐਫ ਆਰ ਵਗੈਰਾ ਜਿਹੜੀ ਸੀ ਉਹ ਦਰਜ ਕਰਾਤੀ ਹੈਗੀ ਆ।
ਇਸ ਛਾਪੇਮਾਰੀ ਤੋਂ ਬਾਅਦ ਦੋ ਵਿਅਕਤੀ ਅਤੇ ਇੱਕ ਔਰਤ ਗ੍ਰਿਫਤਾਰ ਕੀਤੀ ਗਈ ਹੈ। ਪਰ ਉਰੇ ਸਭ ਤੋਂ ਵੱਡੀ ਗੱਲ ਸੋਚਣ ਵਾਲੀ ਇਹ ਹੈ ਕਿ ਅਸੀਂ ਇੱਕੀਵੀਂ ਸਦੀ ਦੇ ਵਿੱਚ ਖੜੇ ਹਾਂ ਤੇ ਅੱਜ ਵੀ ਅਸੀਂ ਧੀ ਅਤੇ ਪੁੱਤ ਦੇ ਵਿੱਚ ਫਰਕ ਕਰਦੇ ਹਾਂ। ਅੱਜ ਵੀ ਅਸੀਂ ਇਹ ਜਾਣਨਾ ਜ਼ਰੂਰੀ ਸਮਝਦੇ ਹਾਂ ਕਿ ਸਾਡੇ ਘਰ ਦੇ ਵਿੱਚ ਜੰਮਣ ਵਾਲਾ ਪੁੱਤ ਹੈ ਜਾਂ ਧੀ। ਜੋ ਵੀ ਕਿਸੇ ਬੱਚੀ ਦੇ ਪੇਟ ਦੇ ਵਿੱਚ ਪਲ ਰਿਹਾ ਹੈ, ਉਹ ਭਰੂਣ ਕਿਸ ਦਾ ਹੈ, ਨਰ ਦਾ ਹੈ ਜਾਂ ਮਾਦਾ ਦਾ। ਤੇ ਮੈਂ ਇੱਕੋ ਹੀ ਗੱਲ ਕਹਿਣਾ ਚਾਹਾਂਗਾ, ਜੋ ਵੀ ਡਾਕਟਰਸ ਆਪਣੇ ਕਿੱਤੇ ਨਾਲ ਧੋਖਾ ਕਰਦੇ ਨੇ, ਸਹੁੰਆਂ ਖਾਂਦੇ ਨੇ ਕਿ ਉਹ ਸੱਚਾਈ ਤੇ ਇਮਾਨਦਾਰੀ ਦੇ ਨਾਲ ਆਪਣਾ ਫਰਜ਼ ਨਿਭਾਉਣਗੇ ਅਤੇ ਜਿਹੜਾ ਘਟੀਆ ਕੰਮਾਂ ਵਾਸਤੇ ਭਾਰਤੀ ਸੰਵਿਧਾਨ ਵੀ ਸਾਨੂੰ ਇਜਾਜ਼ਤ ਨਹੀਂ ਦਿੰਦਾ, ਭਾਰਤ ਦੇ ਕਾਨੂੰਨਾਂ ਨੇ ਜਿਹਨਾਂ ਉੱਤੇ ਰੋਕ ਲਗਾਈ ਹੋਈ ਹੈ ਤੇ ਉਹ ਉਸ ਕਾਨੂੰਨ ਦੀ ਉਲੰਘਣਾ ਕਰਦੇ ਹੋਏ ਵੀ ਲੋਕਾਂ ਨੂੰ ਇਹ ਦੱਸ ਦਿੰਦੇ ਨੇ ਕਿ ਕੁੱਖ ਵਿੱਚ ਪਲਣ ਵਾਲਾ ਬੱਚਾ ਮੁੰਡਾ ਹੈ ਜਾਂ ਕੁੜੀ ਹੈ। ਅਜਿਹੇ ਡਾਕਟਰਾਂ ਨੂੰ ਡਾਕਟਰੀ ਪੇਸ਼ੇ ਵਿੱਚ ਰਹਿਣ ਦਾ ਕੋਈ ਹੱਕ ਨਹੀਂ ਹੈ। ਜੇਕਰ ਤੁਹਾਨੂੰ ਵੀ ਪਤਾ ਲੱਗਦਾ ਹੈ ਅਜਿਹਾ ਕੋਈ ਵੀ ਕਾਲਾ ਧੰਦਾ ਚਲਾਉਣ ਵਾਲਾ ਜੋ ਲਿੰਗ ਜਾਂਚ ਕਰਦੇ ਹੋਣ ਅਤੇ ਇਹ ਦੱਸਦੇ ਹੋਣ ਕਿ ਹੋਣ ਵਾਲਾ ਬੱਚਾ ਮੁੰਡਾ ਜਾਂ ਕੁੜੀ ਹੈ, ਤਾਂ ਅਜਿਹੇ ਲੋਕਾਂ ਦਾ, ਅਜਿਹੇ ਹਸਪਤਾਲਾਂ ਦਾ, ਅਜਿਹੇ ਕੰਮ ਕਰਨ ਵਾਲਿਆਂ ਦਾ ਭਾਂਡਾ ਫੋੜ ਕਰਨਾ ਸਾਡਾ ਆਪਣਾ ਫਰਜ਼ ਬਣਦਾ ਹੈ, ਤਾਂ ਜੋ ਅਸੀਂ ਆਪਣੇ ਸਮਾਜ ਦੇ ਵਿੱਚ ਇੱਕ ਬਦਲਾਵ ਲਿਆ ਸਕੀਏ। ਉਮੀਦ ਕਰਦਾ ਤੁਸੀਂ ਸਭ ਇਹਨਾਂ ਗੱਲਾਂ ਵੱਲ ਜ਼ਰੂਰ ਧਿਆਨ ਦਿਵੋਗੇ ਤਾਂ ਜੋ ਅਸੀਂ ਆਪਣਾ ਸਮਾਜ ਸੁਧਾਰ ਸਕੀਏ। ਵਿਚਾਰ ਚੰਗੇ ਲੱਗੇ ਹੋਣ, ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।